ਹਾਂਜੀ, Matt te parda video ਦੇ ਵਿੱਚ ਵਿੱਕੀ ਨੂੰ ਰੈਸਟੋਰੈਂਟ ਦੇ ਵਿੱਚ ਕੰਮ ਮਿਲ ਜਾਂਦਾ ਹੈ ਤੇ ਉਹ ਪਹਿਲੇ ਦਿਨ ਹੀ ਆਪਣੇ ਖਾਣ ਪੀਣ ਦੀਆਂ ਡਿਮਾਂਡਾਂ ਰੱਖ ਦਿੰਦਾ ਹੈ, ਕਿਉਂਕਿ ਉਸ ਦਾ ਮਨ ਬਹੁਤ ਜ਼ਿਆਦਾ ਲਲਚਾ ਰਿਹਾ ਹੁੰਦਾ ਹੈ ਕਿ ਮੈਂ ਇੱਥੋਂ ਕੁਝ ਨਾ ਕੁਝ ਖਾਵਾਂ ਪੀਵਾਂ। ਖਾਨਸੂਰਾ ਤਾਂ ਉਹ ਪਹਿਲਾਂ ਹੀ ਹੁੰਦਾ ਹੈ ਤੇ ਇੱਥੇ ਰੈਸਟੋਰੈਂਟ ਦੇ ਵਿੱਚ ਉਹ ਆਪਣੀ ਨੀਤ ਵਿਖਾ ਹੀ ਦਿੰਦਾ ਹੈ। ਹੋ ਸਕਦਾ ਹੈ ਕਿ ਸੋਨੂੰ ਜੀਤਾਂ ਵੀ ਇਸ ਰੈਸਟੋਰੈਂਟ ਦੇ ਵਿੱਚ ਖਾਣ ਪੀਣ ਆਉਣ ਤੇ ਵਿੱਕੀ ਨੂੰ ਵੇਖ ਲੈਣ, ਕਿਉਂਕਿ ਉਹ ਵਿੱਕੀ ਨੂੰ ਪਹਿਲਾਂ ਤੋਂ ਜਾਣਦੇ ਹਨ। ਉਹਨਾਂ ਦੇ ਘਰ ਦਿਹਾੜੀ ਕਰਦਾ ਹੁੰਦਾ ਸੀਗਾ ਵਿੱਕੀ, ਤੇ ਜਿਸ ਨੇ ਉਹਨਾਂ ਦੇ ਘਰ ਦੇ ਵਿੱਚ ਹੀ ਉਹਨਾਂ ਦਾ ਹੀ ਖਾ ਕੇ ਇਸ ਕੰਮ ਨੂੰ ਅੰਜਾਮ ਦਿੱਤਾ ਕਿ ਉਹਨਾਂ ਦੀ ਹੀ ਕੁੜੀ ਨੂੰ ਭਜਾ ਕੇ ਲਿਆਇਆ। ਸੋ ਇੱਥੇ ਇਸ ਰੈਸਟੋਰੈਂਟ ਦੇ ਵਿੱਚ ਸੋਨੂੰ ਜੀਤਾਂ ਵੀ ਆ ਸਕਦੇ ਆ, ਜਿਨ੍ਹਾਂ ਨੂੰ ਵੇਖ ਕੇ ਵਿੱਕੀ ਵਿੱਕੀ ਨੂੰ ਵੇਖ ਕੇ ਉਹਨਾਂ ਦੇ ਹੋਰ ਹੋਸ਼ ਉੱਡਣ ਵਾਲੇ ਆ, ਕਿਉਂਕਿ ਉਹ ਕਹਿਣਗੇ ਕਿ ਸਾਡੀ ਧੀ ਦੇ ਘਰ ਵਾਲਾ ਕਿਵੇਂ ਰੈਸਟੋਰੈਂਟ ਦੇ ਵਿੱਚ ਭਾਂਡੇ ਚੁੱਕ ਰਿਹਾ ਹੈ। ਤੇ ਉੱਧਰ ਪ੍ਰੀਤ ਨੇ ਵੀ ਸਟਿਚਿੰਗ ਦਾ ਕੰਮ ਸ਼ੁਰੂ ਕਰਤਾ ਹੈ। ਉਹ ਆਪਣੀ ਸੱਸ ਦੇ ਕੋਲੋਂ ਪੁੱਛ ਗਿੱਛ ਰਹੀ ਹੈ ਕਿ ਮੈਂ ਕਿਹੜਾ ਸੂਟ ਲੈ ਕੇ ਜਾਵਾਂ ਆਪਣੀ ਸਵਾਈ ਸ਼ੁਰੂ ਕਰਨ ਦੇ ਲਈ, ਤੇ ਸੱਸ ਉਸ ਨੂੰ ਪੁਰਾਣੇ ਸੂਟ ਕੱਢ ਕੇ ਦੇਵੇਗੀ ਕਿ ਤੂੰ ਪਹਿਲਾਂ ਇਹਦੇ 'ਤੇ ਵੱਲ ਸਿੱਖ ਲਾ, ਜਾਂਚ ਸਿੱਖ ਲਾ। ਇਸ ਤਰ੍ਹਾਂ ਉਹਨਾਂ ਦੇ ਵਿੱਚ ਗੱਲਾਂ ਬਾਤਾਂ ਹੋਣਗੀਆਂ ਆਉਣ ਵਾਲੀ ਵੀਡੀਓ ਦੇ ਵਿੱਚ। ਤੇ ਵਿੱਕੀ ਨੂੰ ਪਹਿਲਾਂ ਹੀ ਮੋਤਬਰੀ ਕਰਨ ਦੀ ਤਾਂ ਆਦਤ ਹੈ, ਤੇ ਰੈਸਟੋਰੈਂਟ ਦੇ ਵਿੱਚ ਮੈਨੇਜਰ ਦਾ ਮੈਨੇਜਰ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਆਪਣੀ ਪ੍ਰਧਾਨਗੀ ਵੀ ਜ਼ਰੂਰ ਘੋਟੇਗਾ, ਕਿਉਂਕਿ ਉਸ ਨੂੰ ਹਰ ਹਰ ਥਾਂ 'ਤੇ ਆਪਣੀ ਵਾਹ ਵਾਹ ਕਰਾਉਣ ਦੀ ਤਾਂ ਜ਼ਿਆਦਾ ਹੀ ਹੁੰਦੀ ਹੈ ਕਿ ਮੈਂ ਇੱਥੇ ਸੋਹਣਾ ਲੱਗਾ। ਸੋ ਉਹ ਮੈਨੇਜਰ ਦੀ ਚੇਅਰ 'ਤੇ ਵੀ ਬੈਠਣ ਦੀ ਕੋਸ਼ਿਸ਼ ਕਰੇਗਾ ਤੇ ਫਿਰ ਬਾਅਦ ਦੇ ਵਿੱਚ ਪਤਾ ਨਹੀਂ ਪ੍ਰੀਤ ਨੂੰ ਕੁਝ ਪੈਸੇ ਫੜਾਊਗਾ ਜਾਂ ਨਹੀਂ ਫੜਾਊਗਾ, ਕੀ ਪਤਾ ਖਾਣ ਪੀਣ ਦੇ ਵਿੱਚ ਹੀ ਉਡਾ ਦੇਵੇ। ਤੇ ਫਿਰ ਸੰਦੀਪ ਤੇ ਪ੍ਰੀਤ ਸੰਦੀਪ ਨੂੰ ਤੇ ਕਵਲ ਨੂੰ ਤਾਂ ਪਹਿਲਾਂ ਹੀ ਪਤਾ ਹੈ ਉਸ ਦੀਆਂ ਚਾਲਾਂ ਦਾ ਕਿ ਉਹਨੇ ਖਾਣਾ ਤੇ ਉਡਾਉਣਾ ਹੀ ਆ, ਬਾਕੀ ਕਮਾਈ ਪਤਾ ਨਹੀਂ ਉਹਨੇ ਕਰਨੀ ਆ ਕਿ ਨਹੀਂ। ਮਨ ਮਰਜ਼ੀਆਂ ਉੱਥੇ ਉਹ ਜ਼ਰੂਰ ਕਰੂਗਾ। ਘਰ ਦੇ ਵਿੱਚ ਜਦੋਂ ਕਮਾਈ ਫੜਾਊਗਾ ਉਦੋਂ ਹੀ ਪਤਾ ਲੱਗੂਗਾ ਜੀਆਂ ਨੂੰ, ਜਦੋਂ ਕੁਝ ਲਿਆ ਕੇ ਫੜਾਊਗਾ ਉਦੋਂ ਹੀ ਸਾਰੇ ਜੀਅ ਜਾਣਨਗੇ। ਓਨਾ ਚਿਰ ਤਾਂ ਜੀਆਂ ਨੂੰ ਵੀ ਡਰ ਹੈ ਕਿ ਪਤਾ ਨਹੀਂ ਉੱਥੇ ਇਹ ਕੀ ਕਰਦਾ ਹੈ, ਕਿਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਹੈ। ਜਦੋਂ ਚਾਰ ਪੈਸੇ ਕਵਲ ਦੇ ਹੱਥ ਉੱਤੇ ਰੱਖੇਗਾ ਤਾਂ ਉਹ ਕਹਿਣਗੇ ਕਿ ਸ਼ੁਕਰ ਹੈ ਇਸ ਨੇ ਕਮਾਈ ਕਰਨੀ ਸ਼ੁਰੂ ਕਰਤੀ, ਪਰ ਓਨਾ ਚਿਰ ਤਾਂ ਉਹ ਵੀ ਡਰ ਦੇ ਵਿੱਚ ਹੀ ਹੈ, ਕਿਉਂਕਿ ਇੱਦਾਂ ਦੇ ਲੋਕ ਕਦੇ ਵੀ ਸੁਧਰਦੇ ਨਹੀਂ ਹੁੰਦੇਗੇ। ਸੰਦੀਪ ਨੂੰ ਤਾਂ ਪਹਿਲਾਂ ਹੀ ਉਸ ਦੀ ਸੱਚਾਈ ਦਾ ਪਤਾ ਹੈ। ਪਰ ਆਪਾਂ ਕਹਿੰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਜੋ ਵੀ ਵਿਖਾਇਆ ਗਿਆ ਹੈ ਸੱਚ ਹੀ ਵਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਲੋਕ ਆਪਣੇ ਘਰਦਿਆਂ ਨੂੰ ਚਾਰਦੇ ਹਨ।